ਖੇਤੀ ਜੀ ਸਾਡਾ ਪੁਸ਼ਤੈਨੀ ਕਿੱਤਾ ਹੈ, ਸਾਡੀ ਜਿੰਦ ਜਾਨ ਹੈ। ਖੇਤੀ ਬਿਨਾਂ ਤਾਂ ਅਸੀਂ ਜ਼ੀਰੋ ਹੈ। ਖੇਤੀ ਹੀ ਨੇ ਸਾਨੂੰ ਸਭ ਕੁਝ ਦਿੱਤਾ ਹੈ। हम करीब 60 किले की खेती करते हैं जी, जिसमें 55 ਕਿੱਲਾ ਕਣਕ ਹੈ। ਅੱਜ ਤੋਂ ਕੁਝ ਸਾਲ ਪਹਿਲਾਂ ਜਿਸ ਤਰ੍ਹਾਂ ਕਿ ਖੇਤੀ ਸਾਨੂੰ ਘਾਟੇ ਦਾ ਧੰਦਾ ਲੱਗ ਰਹੀ ਸੀ ਤੇ ਅਸੀਂ ਵੀ ਸੋਚ ਰਹੇ ਸੀ ਵੀ ਇਹ ਬਹੁਤ ਮਹਿੰਗਾ ਕੰਮ ਹੋ ਗਿਆ, ਪਰ ਜਦ ਤੋਂ ਸਾਨੂੰ Corteva agri sciences ਦੇ ਪ੍ਰੋਡਕਟ ਮਿਲਣੇ ਸ਼ੁਰੂ ਹੋਏ ਤੇ ਸਾਨੂੰ ਉਮੀਦ ਵੱਝੀ ਤੇ ਸਾਡੀ ਉਹ ਵਿਸ਼ਵਾਸ ਵੀ ਬਣਿਆ ਤੇ ਸਾਡਾ ਬੜਾ ਮਨ ਖੁਸ਼ ਹੋਇਆ, ਸਾਡੀ ਖੇਤੀ ਦੇ ਵਿੱਚ ਤਰੱਕੀ ਹੋਈ। ਪਹਿਲੀ ਖੇਤੀ ਸਾਡੀ ਜਿਹੜੀ ਸੀ ਉਹ ਮਸ਼ੀਨਰੀ ਤੋਂ ਰਹਿਤ ਤੀ, ਦਵਾਈਆਂ ਤੋਂ ਰਹਿਤ ਤੀ, ਜਿਹਦੇ ਵਿੱਚ ਸਾਨੂੰ ਨੀਂਦ ਦੀ ਸਮੱਸਿਆ ਵੀ ਆਉਂਦੀ ਸੀ ਤੇ ਬਿਮਾਰੀਆਂ ਦੀ ਸਮੱਸਿਆ ਤੀ ਜਿਹੜੀ ਸਭ ਤੋਂ ਬੜੀ ਸੀ, ਕਿਉਂਕਿ ਮੌਸਮ ਦੇ ਮੁਤਾਬਕ ਫਸਲ ਦੇ ਨਿਸਾਰੇ ਤੋਂ ਬਾਅਦ ਬਿਮਾਰੀਆਂ ਆ ਜਾਂਦੀ ਹੈ ਕਈ ਵਾਰੀ। ਇਹਨੂੰ ਪੀਲੀ ਕੁੰਗੀ ਜਿਹੜੀ ਆ ਲੱਗ ਚੁੱਕੀ ਹੈ, ਜਿਹੜਾ ਕਿ ਝਾੜ ਦੇ ਵਿੱਚ ਬਹੁਤ ਬੁਰਾ ਅਸਰ ਪਾਉਂਦੀ ਹੈ, ਜਿਹਦੇ ਨਾਲ ਫਸਲ ਦਾ ਵਾਧਾ ਵੀ ਰੁਕ ਜਾਂਦਾ, ਪੱਤਾ ਪੀਲਾ ਪੈ ਕੇ ਜਿਹੜੇ ਉਹਦੇ ਖੁਰਾਕ ਲੈਣ ਦੇ ਰੋਮ ਨੇ ਉਹ ਬੰਦ ਹੋ ਜਾਂਦੇ ਨੇ। ਇਹ ਸਭ ਤੋਂ ਬੜੀ ਸਮੱਸਿਆ ਕਣਕ ਦੀ ਇਹ ਹੈ। ਸਾਡੇ ਪਿੰਡ ਦੇ ਵਿੱਚ ਗੈਲੀਲੀਓ ਵੇਅ ਬਾਰੇ ਸਾਨੂੰ ਕੰਪਨੀ ਦੇ ਬੰਦਿਆਂ ਨੇ ਜਾਣਕਾਰੀ ਦਿੱਤੀ ਤੇ ਉਹਨਾਂ ਨੂੰ ਅਸੀਂ ਆਪਣੇ ਲਿਆ ਕੇ ਖੇਤ ਦਿਖਾਏ। ਗੈਲੀਲੀਓ ਵੇਅ ਸਾਨੂੰ ਕੰਪਨੀ ਵਾਲਿਆਂ ਨੇ ਦੱਸਿਆ ਕਿ ਜਦੋਂ ਫਸਲ 5 ਤੋਂ 10% ਨਿਸਾਰੇ ਤੇ ਆ ਜਾਵੇ, ਜਿਹੜੀ ਅਸੀਂ 400 ml Galileo ਵੇ 200 ਲੀਟਰ ਪਾਣੀ 'ਚ ਰਲਾ ਕੇ ਸਪਰੇਅ ਕਰਿਆ। ਗੈਲੀਲੀਓ ਵੇਅ ਦੇ ਵਿੱਚ ਇਹ ਬਹੁਤ ਬੜੀ ਖੂਬੀ ਹੈ, ਇਹ ਸਪਰੇਅ ਕਰਨ ਤੋਂ 2 ਘੰਟੇ ਦੇ ਵਿੱਚ ਵਿੱਚ ਫਸਲ ਦੇ ਵਿੱਚ ਸਮਾ ਜਾਂਦੀ ਹੈ, ਜਿਹੜਾ ਕਿ ਚਾਹੇ ਬਾਰਿਸ਼ ਹੋ ਵੀ ਜਾਵੇ ਉਹ ਬੇਅਸਰ ਰਹਿੰਦੀ ਹੈ। ਗੈਲੀਲੀਓ ਵੇਅ ਜੋ ਹੈ ਇਹਦਾ ਛਿੜਕਾਅ ਕਰਨ ਦੇ ਨਾਲ ਕੋਈ ਵੀ ਬਰੀਕ ਦਾਣਾ ਨਹੀਂ ਰਹਿੰਦਾ, ਸਾਰਾ ਦਾਣਾ ਪੂਰਾ ਬਣ ਜਾਂਦਾ ਤੇ ਝਾੜ 'ਚ ਕਾਫੀ ਵਾਧਾ ਹੁੰਦਾ। ਗੈਲੀਲੀਓ ਵੇਅ ਤੇ ਸਾਨੂੰ ਕਣਕ ਤੇ ਅਪਣਾਇਆ ਤੇ ਉਸ ਤੋਂ ਬਾਅਦ ਝੋਨੇ ਦੇ ਵਿੱਚ ਵੀ ਅਸੀਂ ਵਰਤਿਆ ਇਹਨੂੰ ਤੇ ਸਾਨੂੰ ਵਰਤਣ 'ਚ ਵੀ ਆਸਾਨੀ ਹੋਈ, ਸਾਨੂੰ ਕੋਸਟ ਦੇ ਵਿੱਚ ਵੀ ਬਾਕੀ ਦਵਾਈਆਂ ਦੇ ਮੁਕਾਬਲੇ ਉਹ ਠੀਕ ਬੈਠੀ। गैलीलियो वे करने के बाद बहुत अच्छा रहा, हमारी बस हार्वेस्टिंग भी हो रही है, कोई भी दाना उसमें ख़राब नहीं है, चपटा नहीं है और चमकदार भी है। उसकी वजह से हमारी फसल जो है मंडी में जाते जाते हाथों हाथ जो है उसकी तुलाई हो जाती है, हमारे को कोई दिक्कत नहीं आया। ਤਾਂ ਜਿਸ ਤਰ੍ਹਾਂ ਕਿ ਆਮ ਝਾੜ 12-13 ਕੁਇੰਟਲ ਆ ਰਿਹਾ ਇਸ ਕਰਕੇ ਮੌਸਮ ਦੀ ਵਜ੍ਹਾ ਕਰਕੇ, ਪਰ ਸਾਡਾ ਝਾੜ ਜਿਹੜਾ ਹੈਗਾ ਜੀ ਉਹ 17.5 ਕੁਇੰਟਲ ਵੀ ਆਇਆ ਹੈ। ਗੈਲੀਲੀਓ ਵੇਅ ਦੇ ਨਾਲ ਨਾਲ ਜਿਹੜਾ ਸਾਨੂੰ ਸਭ ਤੋਂ ਵਧੀਆ ਫਾਇਦਾ ਹੋਇਆ ਉਹ ਇਹ ਹੋਇਆ ਕਿ ਸਾਡੀ ਜਿਹੜੀ ਅਸੀਂ ਡੰਗਰਾਂ ਵਾਸਤੇ ਤੂੜੀ ਤਿਆਰ ਕਰਦੇ ਹਾਂ ਉਹ ਬਹੁਤ ਵਧੀਆ ਕੁਆਲਿਟੀ ਦੀ ਬਣੀ। ਜਿਸ ਤਰ੍ਹਾਂ ਕਿ 2 ਟਰਾਲੀਆਂ ਏਕੜ 'ਚ ਬਣਦੀਆਂ ਨੇ, ਸਾਡੀਆਂ 2.5 ਤੋਂ 3 ਟਰਾਲੀਆਂ ਜਿਹੜੀਆਂ, ਜਿਹੜਾ ਕਿ ਸਾਨੂੰ ਇਹ ਵੀ ਇੱਕ ਐਕਸਟਰਾ ਮੁਨਾਫਾ ਹੈ। गैलीलियो वे ने हमारे लिए बहुत अच्छा काम किया, हम आगे के लिए भी गैलीलियो वे ही इस्तेमाल करेंगे।